ਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਹ ਕੀ ਹਾਲ ਚਾਲ ਹੈ? ਅਹ ਤੁਹਾਡਾ ਸਾਰਿਆਂ ਦਾ ਨਵੇਂ ਬਲੌਗ ਦੇ ਵਿੱਚ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਠੀਕ ਹੈ ਜੀ, ਅਸੀਂ ਅੱਜ ਬਲੌਗ ਬਣਾ ਰਹੇ ਹਾਂ ਕਿ ਸਾਡੇ ਪਿੰਡ ਦੇ ਵਿੱਚ ਅੱਜ ਸਾਡੇ ਪਿੰਡ ਦੇ ਸਰਪੰਚ ਸਾਹਿਬ ਕਰ ਰਹੇ ਆ ਸਫਾਈ, ਤੇ ਜਿਹੜੇ ਰਾਸਤੇ ਬਲੌਕ ਨੇਗੇ ਉਹਨਾਂ ਬਲੌਕ ਰਸਤਿਆਂ ਨੂੰ ਖੋਲ੍ਹਣ ਲਈ ਮਤਲਬ ਕਿ ਵੀ ਸਾਰਾ ਜਿੰਨਾ ਲਵੇ ਲਾਉਣੇ ਸੜਕਾਂ ਤੇ ਰੂੜੀ ਰਾੜੀ ਪਈ ਆ ਜਾਂ ਕੋਈ ਪਾਥੀਆਂ ਪਈਆਂ ਜਾਂ ਕਿਸੇ ਦਾ ਕੋਈ ਵੀ ਚੀਜ਼ ਪਈ ਆ, ਉਹ ਉਹਦੀ ਕਰ ਰਿਹਾ ਸਫਾਈ ਤਾਂ ਕਿ ਰਸਤਾ ਖੁੱਲ੍ਹ ਸਕੇ ਤੇ ਇਹ ਤੇ ਮਤਲਬ ਕਿ ਵੀ ਐਕਸੀਡੈਂਟ ਵਗੈਰਾ ਨਾ ਹੋਵੇ, ਕਿਸੇ ਦਾ ਜਾਨੀ ਮਾਨੀ ਨੁਕਸਾਨ ਨਾ ਹੋ ਸਕੇ। ਹਾਂਜੀ ਦੋਸਤੋ, ਦੇਖੋ ਜੀ, ਇਹ ਚੱਲ ਰਿਹਾ ਸਫਾਈ ਦਾ ਕੰਮ ਇਹਦਾ ਤੇ ਸਾਡੇ ਪਿੰਡ ਦੇ ਸਰਪੰਚ ਸਾਹਿਬ ਕਰਾ ਰਿਹਾ ਸਫਾਈ। ਉੱਧਰ ਖੰਨਾ ਸਾਹਿਬ ਬੈਠੇ ਆ ਸਾਡੇ। ਤੁਸੀਂ ਦੱਸਿਓ ਮਿੱਤਰੋ ਵੀ ਇਹ ਸਾਡਾ ਜਿਹੜਾ ਸਰਪੰਚ ਆ, ਸਰਪੰਚ ਨੇ ਵਧੀਆ ਕੰਮ ਚਲਾ ਰੱਖਿਆ। ਠੀਕ ਹੈ ਜੀ, ਵਧੀਆ ਕੰਮ ਚਲਾ ਰੱਖਿਆ। ਸਾਰੀਆਂ ਸੜਕਾਂ ਜਿਹੜੀਆਂ ਬਲੌਕ ਸੀਗੀਆਂ, ਇਹ ਸਾਰੀਆਂ ਸੜਕਾਂ ਜਿਹੜੀਆਂ ਬਲੌਕ ਸੀਗੀਆਂ, ਬਲੌਕ ਸੜਕਾਂ ਦੇ ਉੱਤੋਂ ਸਾਰੀਆਂ ਰੂੜੀਆਂ ਚੱਕੀਆਂ ਜਾ ਰਹੀਆਂ ਨੇਗੀਆਂ ਲਗਾਤਾਰ ਏ ਟੂ ਜ਼ੈਡ। ਵੀ ਜਿਹੜਾ ਇਹ ਸਾਰਾ ਭੈਣੀ ਵਾਲਾ ਰਸਤਾ, ਇਹ ਸਾਰਾ ਰਸਤਾ ਬਲੌਕ ਕੀਤਾ ਹੋਇਆ ਸੀਗਾ ਰੂੜੀਆਂ ਲਗਾ ਲਗਾ ਲੋਕਾਂ ਨੇ। ਰੂੜੀਆਂ, ਪਾਥੀਆਂ, ਮਤਲਬ ਕਿ ਸਾਰਾ ਕੁਝ ਏ ਟੂ ਜ਼ੈਡ ਸਾਰਾ ਬਲੌਕ ਕੀਤਾ ਪਿਆ ਸੀਗਾ। ਤੇ ਹੁਣ ਚੱਕ ਰਿਹਾ ਸਰਪੰਚ ਸਾਹਿਬ, ਇਹ ਸਾਰੀ ਜਿਹੜੀ ਸੜਕ ਹੈ ਉਹ ਖਾਲੀ ਕਰਵਾ ਰਹੇ ਆ ਵੀ ਇੱਥੋਂ ਲੰਘਣ ਵਾਲਿਆਂ ਨੂੰ ਬਹੁਤ ਜ਼ਿਆਦਾ ਦਿੱਕਤ ਹੁੰਦੀ ਸੀਗੀ। ਤੇ ਹੁਣ ਜਦੋਂ ਇਹ ਰੂੜੀਆਂ ਹੋ ਗਈਆਂ ਸਾਫ਼, ਜਿਹੜੇ ਲੰਘਣ ਵਾਲੇ ਨੇ ਉਹਨਾਂ ਦੀ ਸਾਰੀ ਦਿੱਕਤ ਪਰੇਸ਼ਾਨੀ ਦੂਰ ਹੋ ਜੂਗੀ। ਲੋਕਾਂ ਨੂੰ ਵਧੀਆ ਮਤਲਬ ਕਿ ਵੀ ਲੰਘਣਾ ਮਤਲਬ ਕਿ ਵੀ ਉਹ ਹੋ ਜਾਊਗਾ, ਸਾਰੇ ਵਧੀਆ ਵਧੀਆ ਲੰਘਣੇ, ਖੁੱਲ੍ਹਾ ਡੁੱਲਾ ਹੋ ਜੂ ਸਾਰਾ ਇਹ। ਠੀਕ ਹੈ ਜੀ, ਵੀ ਇੱਥੇ ਪਹਿਲਾਂ ਜਦੋਂ ਹੁੰਦਾ ਸੀ ਐਵੇਂ ਡਰ ਸੀ ਵੀ ਯਾਰ ਕਿਸੇ ਦਾ ਕੋਈ ਨੁਕਸਾਨ ਨਾ ਹੋ ਜੇ ਯਾਰ, ਕਿਉਂਕਿ ਇਹ ਤਾਂ ਸਾਰਾ ਬੰਦ ਕੀਤਾ ਪਿਆ ਸੀਗਾ। ਜਿਹੜੀਆਂ ਰੂੜੀਆਂ ਸੀ, ਰੂੜੀਆਂ ਨੇ ਸਾਰਾ ਬਲੌਕ ਕੀਤਾ ਪਿਆ ਸੀ ਸਾਰਾ ਰਾਸਤਾ। ਵੀ ਜਿਹੜੀਆਂ ਰੂੜੀਆਂ ਸੀ, ਰੂੜੀਆਂ ਸੜਕ ਤੱਕ ਆਈਆਂ ਪਈਆਂ ਸੀਗੀਆਂ। ਜਿਹੜੇ ਲੋਕ ਆ, ਲੋਕ ਥੋੜ੍ਹਾ ਜਿਹਾ ਸਮਝਦੇ ਘੱਟ ਆ, ਅਵੇਅਰਮੈਂਟ ਘੱਟ ਆ ਲੋਕਾਂ ਦੇ ਵਿੱਚ ਹਨਾ, ਵੀ ਯਾਰ ਵੀ ਰੂੜੀਆਂ ਸੜਕ ਤੇ ਲਗਾ ਰਹੇ ਹੋ ਜਾਂ ਥੋੜ੍ਹਾ ਮੋਟਾ ਪਰਾਂ ਕਰ ਲਓ, ਕਿਉਂਕਿ ਰਸਤਾ ਇਹੀ ਇੱਕੋ ਹੀ ਹੈ, ਇਹ ਰਸਤਾ ਲੰਘਣ ਵਾਲਾ। ਦੇਖੋ ਗੱਡੀਆਂ ਗੁੱਡੀਆਂ ਨੂੰ ਬਹੁਤ ਜ਼ਿਆਦਾ ਦਿੱਕਤ ਹੁੰਦੀ ਹੈ, ਇਹ ਚੀਜ਼ ਦੀ ਬਹੁਤ ਜ਼ਿਆਦਾ ਦਿੱਕਤ ਹੁੰਦੀ ਹੈ, ਲੰਘਣ ਵਾਲਿਆਂ ਨੂੰ ਤਾਂ ਬਹੁਤ ਜ਼ਿਆਦਾ ਦਿੱਕਤ ਹੁੰਦੀ ਹੈ। ਹੁਣ ਤੁਸੀਂ ਦੱਸੋ ਦੋਸਤੋ ਕਮੈਂਟਾਂ ਦੇ ਵਿੱਚ ਵੀ ਜਿਹੜਾ ਇਹ ਸਰਪੰਚ ਨੇ ਕੰਮ ਕਰ ਰਿਹਾ, ਸਾਰੀ ਪੰਚਾਇਤ ਕੰਮ ਕਰ ਰਹੀ ਹੈ, ਇਹ ਵਧੀਆ ਕਰ ਰਹੀ ਹੈ ਜਾਂ ਕੋਈ ਮਾੜਾ ਕਰ ਰਹੀ ਹੈ? ਵੀ ਇਹ ਮਤਲਬ ਕਿ ਹਰ ਇੱਕ ਪਿੰਡ ਪਿੰਡ ਵਿੱਚ ਹੋਣਾ ਚਾਹੀਦਾ, ਜਿੰਨੀਆਂ ਸੜਕਾਂ ਤੇ ਰੂੜੀਆਂ ਨੇਗੀਆਂ, ਪਾਥੀਆਂ ਨੇਗੀਆਂ, ਇਹ ਸਾਰੀਆਂ ਚੱਕੀਆਂ ਹੋਣੀਆਂ ਚਾਹੀਦੀਆਂ ਨੇਗੀਆਂ, ਚੱਕਣੀਆਂ ਚਾਹੀਦੀਆਂ ਨੇ ਜਾਂ ਨਹੀਂ ਚੱਕਣੀਆਂ ਚਾਹੀਦੀਆਂ। ਅੱਗੇ ਤੁਹਾਡੇ ਕਮੈਂਟਾਂ ਦੇ ਕਮੈਂਟਾਂ ਦਾ ਇੰਤਜ਼ਾਰ ਹੋ ਰਹੀ ਹੈ ਪਿੰਡ ਦੀ ਸਾਫ਼ ਸਫਾਈ। ਇੱਧਰ ਜਾ ਰਿਹਾ ਸਾਡਾ ਨਿਰਮਲ ਪਹਾੜੇ ਦਾ ਮੁੰਡਾ।
ਹਾਂ ਵੀ ਮਿੱਤਰੋ, ਕਿਵੇਂ ਆ? ਇੱਧਰ ਸਾਡਾ ਜਾ ਰਿਹਾ ਪੱਤਰਕਾਰ, ਇੱਧਰ ਪੱਤਰਕਾਰ ਦੇ ਪਿੱਛੇ ਜਾ ਰਿਹਾ ਜਸਵੰਤ ਸਿੰਘ। ਤੇ ਆ ਸਾਡੇ ਬੈਠੇ ਆ ਸਰਪੰਚ ਸਾਹਿਬ, ਮੌਜੂਦਾ ਕੋਟਦੁੱਨਾ ਦੇ ਸਰਪੰਚ ਸਾਹਿਬ, ਸਰਪੰਚ ਗੁਰਪਿਆਰ ਸਿੰਘ, ਇਹ ਕਰਾ ਰਿਹਾ ਸਫਾਈ। ਉਹ ਜਾ ਰਿਹਾ ਸਾਡਾ ਕੈਨੇਡਾ ਵਾਲਾ ਮਿੱਤਰ, ਉਹਦਾ ਇੱਕ ਪੈਰ ਇੱਥੇ, ਇੱਕ ਪੈਰ ਕੈਨੇਡਾ ਦੇ ਵਿੱਚ ਹੈ। ਆ ਜੇਸੀਬੀ ਨਾਲ ਚੱਲ ਰਿਹਾ ਮਿੱਤਰੋ ਕੰਮ, ਸਫਾਈ ਅਭਿਆਨ ਚੱਲ ਰਿਹਾ। ਦੇਖੋ ਵਧੀਆ ਜਾਂ ਗਲਤ ਹੈ, ਇਹ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਹ ਪਿੰਡ ਕੋਟਦੁੱਨਾ ਦੀ ਗ੍ਰਾਮ ਪੰਚਾਇਤ, ਇੱਕ ਅਪ੍ਰੈਲ ਦੋ ਹਜ਼ਾਰ ਪੱਚੀ। ਕਿਹੜਾ ਹੁੰਦਾ ਹੈ ਸਵੱਛ ਭਾਰਤ? ਸਵੱਛ ਭਾਰਤ ਹਨਾ, ਸਵੱਛ ਭਾਰਤ ਦੀ ਸ਼ੁਰੂਆਤ ਕੋਟਦੁੰਨੇ ਤੋਂ ਹੋ ਚੁੱਕੀ ਹੈ, ਕਿਉਂਕਿ ਕੋਟਦੁੰਨਾ ਪਿੰਡ ਸਾਡਾ ਪਹਿਲਾਂ ਹੀ ਮੰਨਿਆ ਪਰਮੰਨਿਆ, ਹਰ ਇੱਕ ਚੀਜ਼ ਦੇ ਵਿੱਚ ਮੂਹਰੇ ਹੁੰਦਾ ਹੈ। ਇਸ ਕਰਕੇ ਇਹਨਾਂ ਨੇ ਪਹਿਲਾਂ ਸ਼ੁਰੂਆਤ ਕਰਤੀ। ਕਹਿੰਦੇ ਮੋਦੀ ਨਾਲ ਰਲ ਕੇ ਮਤਲਬ ਕਿ ਸਾਰੇ ਪਿੰਡ ਦੀ ਕਰਨੀ ਹੈ ਸਫਾਈ, ਸਾਰੀਆਂ ਗਲੀਆਂ ਨਾਲੀਆਂ ਸਾਫ਼ ਕਰਨੀਆਂ ਨੇਗੀਆਂ, ਚਾਰੇ ਪਾਸੇ ਚੁਰਸਤੇ ਸਾਰੇ ਸਾਫ਼ ਕਰਨੇ ਆ, ਸਾਰੀਆਂ ਰੂੜੀਆਂ ਰਾੜੀਆਂ ਚੱਕਦੇ ਆ ਕਹਿੰਦੇ। ਇਹ ਹੈ ਜੀ ਸਰਕਾਰ ਦਾ ਪੀਲਾ ਪੰਜਾ, ਪੀਲਾ ਪੰਜਾ ਹੁੰਦਾ ਨਾ ਇਹ।